ਸਤਿ ਸ਼੍ਰੀ ਅਕਾਲ ਜੀ, Australia ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਡੋਨਾਲਡ ਟਰੰਪ ਦੀ ਅਕ ਸਮਝੌਤੇ ਦੀ ਸਮੀਖਿਆ, Australia ਲਈ ਵਧੇਰੇ ਖਰਚ ਅਤੇ ਨਵੀਆਂ ਸ਼ਰਤਾਂ ਦੀ ਸੰਭਾਵਨਾ। ਸਿਡਨੀ ਵਿੱਚ ਜਨਮੇ ਨਿਕ ਐਡਮਸ ਤੇ ਮਿਹਰਬਾਨ ਹੋਏ ਟਰੰਪ, ਮਲੇਸ਼ੀਆ ਵਿੱਚ ਅਮਰੀਕੀ ਰਾਜਦੂਤ ਦੇ ਅਹਿਮ ਅਹੁਦੇ ਲਈ ਕੀਤਾ ਨਾਮਜ਼ਦ। ਐਡੀਲੇਡ ਵਿੱਚ ਤੇਜ਼ ਰਫ਼ਤਾਰ ਕਾਰ ਹਾਦਸੇ ਮਾਮਲੇ ਦੇ ਵਿੱਚ ਫਸਿਆ ਪੰਜਾਬੀ ਭੁਪਿੰਦਰ ਸਿੰਘ ਨੂੰ ਹੋਈ 5 ਸਾਲ ਦੀ ਕੈਦ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅਮਰੀਕੀ ਰਾਸ਼ਟਰਪਤੀ ਟਰੰਪ ਦੀ ਪ੍ਰਸ਼ਾਸਨ ਨੇ ਅਕ ਸਮਝੌਤੇ ਦੀ ਸਮੀਖਿਆ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ Australia, ਯੂਨਾਈਟਿਡ ਕਿੰਗਡਮ ਅਤੇ ਅਮਰੀਕਾ ਦੇ ਵਿਚਕਾਰ ਰੱਖਿਆ ਸਬੰਧਾਂ ਵਿੱਚ ਨਵੀਂ ਤਬਦੀਲੀ ਦੀ ਸੰਭਾਵਨਾ ਪੈਦਾ ਹੋ ਗਈ ਹੈ। ਇਸ ਸਮਝੌਤੇ ਦੇ ਅਧੀਨ Australia ਨੂੰ ਨਿਊਕਲੀਅਰ ਪਣਡੁੱਬੀਆਂ ਮਿਲਣੀਆਂ ਹਨ, ਪਰ ਟਰੰਪ ਪ੍ਰਸ਼ਾਸਨ ਦੀ ਸਮੀਖਿਆ ਨਾਲ ਇਸ ਦੀ ਲਾਗਤ ਅਤੇ ਸ਼ਰਤਾਂ ਵਿੱਚ ਵੱਡੇ ਬਦਲਾਅ ਦੀ ਚਰਚਾ ਛਿੜ ਗਈ ਹੈ। Australia, United Kingdom, United States ਸਮਝੌਤਾ, ਜੋ ਕਿ 2021 ਦੇ ਵਿੱਚ ਅਮਰੀਕਾ, ਯੂਕੇ ਅਤੇ Australia ਦੇ ਵਿਚਕਾਰ ਸਾਈਨ ਕੀਤਾ ਗਿਆ ਸੀ, ਇੰਡੋ ਪੈਸੀਫਿਕ ਖੇਤਰ 'ਚ ਚੀਨ ਦੀ ਵਧਦੀ ਸੈਨਿਕ ਤਾਕਤ ਨੂੰ ਰੋਕਣ ਦਾ ਇੱਕ ਅਹਿਮ ਹਿੱਸਾ ਹੈ। ਇਸ ਸਮਝੌਤੇ ਦੇ ਅਧੀਨ Australia ਨੂੰ ਅਮਰੀਕਾ ਤੋਂ ਨਿਊਕਲੀਅਰ ਪਣਡੁੱਬੀਆਂ ਮਿਲਣ ਦੀ ਉਮੀਦ ਹੈ, ਜਿਸ ਦੀ ਕੀਮਤ 368 ਅਰਬ ਡਾਲਰ ਅੰਦਾਜ਼ਗੀ ਹੈ। ਪਰ ਹੁਣ ਟਰੰਪ ਦੀ ਨਵੀਂ ਸਰਕਾਰ ਨੇ ਇਸ ਸਮਝੌਤੇ ਦੀ ਸਮੀਖਿਆ ਸ਼ੁਰੂ ਕਰ ਦਿੱਤੀ ਹੈ, ਜਿਸ ਨੂੰ ਉਹਨਾਂ ਦੀ ਅਮਰੀਕਾ ਫਸਟ ਨੀਤੀ ਦੇ ਨਾਲ ਜੋੜਿਆ ਜਾ ਰਿਹਾ ਹੈ। ਇਸ ਸਮੀਖਿਆ ਦੀ ਅਗਵਾਈ ਪੈਂਟਾਗਨ ਦੇ Deputy Under Secretary of Defense for Policy Elbridge Colby ਕਰ ਰਹੇ ਨੇ, ਜੋ ਕਿ ਸਮਝੌਤੇ ਬਾਰੇ ਸੰਦੇਹ ਪ੍ਰਗਟ ਕਰ ਚੁੱਕੇ ਨੇ। ਕੋਲਬੀ ਦਾ ਕਹਿਣਾ ਹੈ ਕਿ ਅਮਰੀਕਾ ਦੀ ਆਪਣੀ ਪਣਡੁੱਬੀ ਉਤਪਾਦਨ ਸਮਰੱਥਾ ਸੀਮਤ ਹੈ ਅਤੇ Australia ਨੂੰ ਪਣਡੁੱਬੀਆਂ ਦੇਣ ਨਾਲ ਅਮਰੀਕਾ ਦੀ ਆਪਣੀ ਸੁਰੱਖਿਆ ਲੋੜਾਂ ਤੇ ਅਸਰ ਪੈ ਸਕਦਾ ਹੈ। ਸੂਤਰਾਂ ਦੇ ਮੁਤਾਬਕ ਟਰੰਪ ਪ੍ਰਸ਼ਾਸਨ Australia ਤੋਂ ਇਸ ਸਮਝੌਤੇ ਲਈ ਵਧੇਰੇ ਖਰਚੇ ਦੀ ਮੰਗ ਕਰ ਸਕਦਾ ਹੈ। Australia ਨੇ ਪਹਿਲਾਂ ਹੀ ਅਮਰੀਕੀ ਪਣਡੁੱਬੀ ਉਤਪਾਦਨ ਸਮਰੱਥਾ ਵਧਾਉਣ ਲਈ 4.7 ਅਰਬ ਡਾਲਰ ਦੇਣ ਦਾ ਵਾਅਦਾ ਕੀਤਾ, ਪਰ ਹੁਣ ਇਸ ਰਕਮ ਨੂੰ ਹੋਰ ਵਧਾਉਣ ਦੀ ਗੱਲ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਵਿਵਾਦਪੂਰਨ ਸ਼ਰਤ ਵੀ ਸਾਹਮਣੇ ਆਈ ਹੈ, ਜਿਸ ਵਿੱਚ ਅਮਰੀਕਾ ਚਾਹੁੰਦਾ ਹੈ ਕਿ Australia ਇੱਕ ਸਰਕਾਰੀ ਜਾਂ ਨਿੱਜੀ ਗਰੰਟੀ ਦੇਵੇ ਕਿ ਇਹ ਪਣਡੁੱਬੀਆਂ ਤਾਇਵਾਨ ਨਾਲ ਸੰਬੰਧਿਤ ਕਿਸੇ ਸੰਭਾਵੀ ਸੰਘਰਸ਼ ਵਿੱਚ ਅਮਰੀਕਾ ਦੇ ਨਾਲ ਵਰਤੀਆਂ ਜਾਣਗੀਆਂ। ਇਸ ਮੰਗ ਨੇ Australia ਦੇ ਸਿਆਸਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ, ਕਿਉਂਕਿ ਪ੍ਰਧਾਨ ਮੰਤਰੀ ਐਂਥਨੀ ਸਵੀਕਾਰ ਕਰ ਚੁੱਕੇ ਨੇ ਕਿ Australia ਕਿਸੇ ਵੀ ਸੰਘਰਸ਼ ਵਿੱਚ ਆਟੋਮੈਟਿਕ ਤੌਰ ਤੇ ਸ਼ਾਮਿਲ ਹੋਣ ਦੇ ਲਈ ਵਚਨਬੱਧ ਨਹੀਂ ਹੋ ਸਕਦਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਦੀ ਚੀਨ ਦੀ ਆਗਾਮੀ ਯਾਤਰਾ, ਜੋ ਕਿ ਇਸ ਹਫ਼ਤੇ ਦੇ ਅੰਤ ਵਿੱਚ ਸ਼ੁਰੂ ਹੋਣ ਵਾਲੀ ਹੈ, ਨੇ ਇਸ ਮੁੱਦੇ ਨੂੰ ਹੋਰ ਪੇਚੀਦਾ ਕਰ ਦਿੱਤਾ ਹੈ। ਚੀਨ ਨੇ ਸ਼ੁਰੂ ਤੋਂ ਹੀ ਇਸ ਸਮਝੌਤੇ ਨੂੰ ਆਪਣੇ ਵਿਰੁੱਧ ਮੰਨਿਆ ਤੇ ਇਸ ਦੀ ਸਖਤ ਨਿਖੇਧੀ ਕੀਤੀ ਹੈ। ਦੂਜੇ ਪਾਸੇ Australia ਦੇ ਸਾਬਕਾ ਪ੍ਰਧਾਨ ਮੰਤਰੀ ਮਾਲਕਮ ਅਤੇ ਪੌਲ ਨੇ ਇਸ ਸਮਝੌਤੇ ਨੂੰ ਲੈ ਕੇ ਚਿੰਤਾਵਾਂ ਪ੍ਰਗਟ ਕੀਤੀਆਂ ਨੇ। ਟਰਨਬੁਲ ਨੇ ਕਿਹਾ ਕਿ ਇਹ ਸਮਝੌਤਾ Australia ਲਈ ਖਤਰਨਾਕ ਹੋ ਸਕਦਾ ਹੈ, ਕਿਉਂਕਿ ਅਮਰੀਕਾ ਕਿਸੇ ਵੀ ਸਮੇਂ ਪਿੱਛੇ ਹਟ ਸਕਦਾ ਹੈ।
ਕੀਟਿੰਗ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਸਮਝੌਤਾ Australia ਨੂੰ ਆਪਣੇ ਹੀ ਜਾਲ ਵਿੱਚ ਫਸਾ ਸਕਦਾ ਹੈ। ਇਸ ਸਮੀਖਿਆ ਦਾ ਨਤੀਜਾ ਅਜੇ ਸਪਸ਼ਟ ਨਹੀਂ ਹੈ, ਪਰ ਇਹ ਗੱਲ ਸਾਫ਼ ਹੈ ਕਿ ਇਸ ਸਮਝੌਤੇ ਦਾ ਭਵਿੱਖ ਹਨੇਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਜੇਕਰ ਟਰੰਪ ਪ੍ਰਸ਼ਾਸਨ ਨੇ ਵਧੇਰੇ ਖਰਚੇ ਜਾਂ ਸਖਤ ਸ਼ਰਤਾਂ ਲਾਗੂ ਕੀਤੀਆਂ ਤਾਂ Australia ਨੂੰ ਆਪਣੀ ਰਣਨੀਤੀ ਤੇ ਮੁੜ ਵਿਚਾਰ ਕਰਨਾ ਪੈ ਸਕਦਾ ਹੈ। ਸਿਡਨੀ ਦੇ ਵਿੱਚ ਜਨਮੇ ਨਿਕ ਐਡਮਸ ਨੂੰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਮਲੇਸ਼ੀਆ ਦੇ ਵਿੱਚ ਅਮਰੀਕੀ ਰਾਜਦੂਤ ਦੇ ਅਹਿਮ ਅਹੁਦੇ ਦੇ ਲਈ ਨਾਮਜ਼ਦ ਕੀਤਾ ਹੈ। ਇਹ ਖਬਰ ਨਾ ਸਿਰਫ Australia ਵਿੱਚ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਨਿਕ ਐਡਮਸ, ਜੋ ਕਿ ਆਪਣੇ ਆਪ ਨੂੰ ਐਲਫਾ ਮੇਲ ਕਹਿੰਦੇ ਨੇ ਅਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਨੇ, ਦੇ ਇਸ ਨਾਮਜ਼ਦਗੀ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਨਿਕ ਐਡਮਸ, ਜਿਨ੍ਹਾਂ ਦਾ ਜਨਮ ਸਿਡਨੀ, Australia ਵਿੱਚ ਹੋਇਆ, ਨੇ ਆਪਣੀ ਸਿਆਸੀ ਸਫ਼ਰ ਦੀ ਸ਼ੁਰੂਆਤ 2004 ਦੇ ਵਿੱਚ ਕੀਤੀ ਸੀ ਅਤੇ ਸਿਡਨੀ ਦੇ ਐਸ਼ਫੀਲਡ ਤੋਂ ਕੌਂਸਲ ਦੇ ਵਿੱਚ ਆਪਣਾ ਪੈਰ ਰੱਖਿਆ। ਸਿਰਫ 19 ਸਾਲ ਦੀ ਉਮਰ ਦੇ ਵਿੱਚ ਕਾਉਂਸਲਰ ਬਣੇ ਅਤੇ ਅਗਲੇ ਹੀ ਸਾਲ 2005 ਦੇ ਵਿੱਚ Australia ਦੇ ਸਭ ਤੋਂ ਛੋਟੀ ਉਮਰ ਦੇ ਡਿਪਟੀ ਮੇਅਰ ਵੀ ਬਣੇ। ਉਸ ਸਮੇਂ ਉਹਨਾਂ ਨੇ ਕਬੂਤਰਾਂ ਨੂੰ ਬਰਡ ਫਲੂ ਦੇ ਖਤਰੇ ਦੇ ਚੱਲਦਿਆਂ ਖਤਮ ਕਰਨ ਦੀ ਵਿਵਾਦਤ ਮੰਗ ਵਰਗੀਆਂ ਨੀਤੀਆਂ ਨਾਲ ਸੁਰਖੀਆਂ ਬਟੋਰੀਆਂ। 2012 ਵਿੱਚ ਉਹਨਾਂ ਨੇ ਕੌਂਸਲ ਤੋਂ ਅਸਤੀਫਾ ਦੇ ਦਿੱਤਾ ਅਤੇ ਅਮਰੀਕਾ ਚਲੇ ਗਏ, ਜਿੱਥੇ 2021 ਦੇ ਵਿੱਚ ਉਹਨਾਂ ਨੇ ਅਮਰੀਕੀ ਨਾਗਰਿਕਤਾ ਹਾਸਲ ਕੀਤੀ। ਅਮਰੀਕਾ ਵਿੱਚ ਨਿਕ ਐਡਮਸ ਨੇ ਸੋਸ਼ਲ ਮੀਡੀਆ ਤੇ ਇੱਕ ਐਲਫਾ ਮੇਲ ਅਤੇ ਟਰੰਪ ਸਮਰਥਕ ਦੇ ਰੂਪ ਵਿੱਚ ਪਹਿਚਾਣ ਬਣਾਈ। ਉਹਨਾਂ ਦੀਆਂ ਪੋਸਟਾਂ ਦੇ ਵਿੱਚ ਅਕਸਰ ਮਰਦਾਨਗੀ, ਅਮਰੀਕੀ ਮੁੱਲਾਂ ਅਤੇ ਟਰੰਪ ਦੀਆਂ ਸ਼ਲਾਘਾ ਦੇ ਵਿਸ਼ੇ ਸ਼ਾਮਿਲ ਹੁੰਦੇ ਨੇ। ਉਹਨਾਂ ਨੇ ਆਪਣੀ ਕਿਤਾਬ ਗ੍ਰੀਨ ਕਾਰਡ ਵਾਰੀਅਰ ਨੂੰ 2016 ਦੇ ਵਿੱਚ ਪ੍ਰਕਾਸ਼ਿਤ ਕੀਤਾ, ਜਿਸ ਨੂੰ ਟਰੰਪ ਨੇ ਸਮਰਥਨ ਦਿੱਤਾ ਸੀ। ਇਸ ਤੋਂ ਇਲਾਵਾ ਉਹਨਾਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਵਿੱਚ ਹੂਟਰਸ ਰੈਸਟੋਰੈਂਟ, ਰੇਅਰ ਸਟੇਕਸ, ਵਜ਼ਨ ਚੁੱਕਣ ਅਤੇ ਬਾਈਬਲ ਦੀਆਂ ਗੱਲਾਂ ਸ਼ਾਮਿਲ ਹੁੰਦੀਆਂ ਨੇ, ਜੋ ਕਈ ਵਾਰ ਵਿਵਾਦਾਂ ਦਾ ਕਾਰਨ ਵੀ ਬਣਦੀਆਂ ਨੇ। ਹੁਣ ਟਰੰਪ ਨੇ ਉਹਨਾਂ ਨੂੰ ਮਲੇਸ਼ੀਆ ਦੇ ਵਿੱਚ ਅਮਰੀਕੀ ਰਾਜਦੂਤ ਦੇ ਅਹੁਦੇ ਦੇ ਲਈ ਚੁਣਿਆ, ਜੋ ਕਿ 35 ਮਿਲੀਅਨ ਦੀ ਆਬਾਦੀ ਵਾਲੇ ਮੁਸਲਿਮ ਬਹੁਗਿਣਤੀ ਦੇਸ਼ ਵਿੱਚ ਇੱਕ ਅਹਿਮ ਅਹੁਦਾ ਹੈ। ਟਰੰਪ ਨੇ ਆਪਣੇ social media platform Truth Social ਤੇ ਐਡਮਸ ਨੂੰ ਇੱਕ ਸ਼ਾਨਦਾਰ ਦੇਸ਼ ਭਗਤ ਅਤੇ ਸਫਲ ਉਦਮੀ ਦੱਸਿਆ, ਜਿਸ ਨੇ ਅਮਰੀਕੀ ਮਹਾਨਤਾ ਦੀਆਂ ਕਦਰਾਂ ਕੀਮਤਾਂ ਨੂੰ ਪ੍ਰਚਾਰਨ ਨੂੰ ਆਪਣਾ ਜੀਵਨ ਦਾ ਮਿਸ਼ਨ ਬਣਾਇਆ। ਪਰ ਇਹ ਨਾਮਜ਼ਦਗੀ ਕਈ ਸਵਾਲ ਖੜੇ ਕਰ ਰਹੀ ਹੈ। ਮਲੇਸ਼ੀਆ ਜਿੱਥੇ ਸ਼ਾਂਤਮਈ ਕੂਟਨੀਤੀ ਨੂੰ ਤਰਜੀਹ ਦਿੱਤੀ ਜਾਂਦੀ ਹੈ, ਉੱਥੇ ਐਡਮਸ ਦੀ ਬੋਲਡ ਅਤੇ ਵਿਵਾਦਤ ਸੋਸ਼ਲ ਮੀਡੀਆ ਸ਼ਖਸੀਅਤ ਕਿਵੇਂ ਕੰਮ ਕਰੇਗੀ, ਇਹ ਵੇਖਣ ਵਾਲੀ ਗੱਲ ਹੈ। ਕੁਝ ਰਾਜਨੀਤਿਕ ਮਾਹਿਰਾਂ ਤੇ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਇਹ ਨਿਯੁਕਤੀ ਟਰੰਪ ਦੀ ਆਪਣੇ ਸਮਰਥਕਾਂ ਨੂੰ ਇਨਾਮ ਦੇਣ ਦੀ ਰਣਨੀਤੀ ਦਾ ਹਿੱਸਾ ਹੈ, ਨਾ ਕਿ ਰਾਜਨੀਤਿਕ ਤਜਰਬੇ ਦੇ ਆਧਾਰ ਤੇ। ਇਸ ਨਾਮਜ਼ਦਗੀ ਨੂੰ ਅਮਰੀਕੀ ਸੈਨੇਟ ਦੀ ਪੁਸ਼ਟੀ ਦੀ ਲੋੜ ਹੈ ਤੇ ਜੇਕਰ ਪੁਸ਼ਟੀ ਹੋ ਜਾਂਦੀ ਹੈ ਤਾਂ ਐਡਮਸ ਮੌਜੂਦਾ ਰਾਜਦੂਤ ਐਡਗਾਰਡ ਕਾਗਨ ਦੀ ਥਾਂ ਲੈਣਗੇ, ਜਿਨ੍ਹਾਂ ਨੂੰ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੇ ਨਿਯੁਕਤ ਕੀਤਾ ਸੀ। ਮਲੇਸ਼ੀਆ ਤੇ ਅਮਰੀਕਾ ਦੇ ਵਿਚਕਾਰ ਵਪਾਰਕ ਸਬੰਧ ਕਾਫੀ ਮਹੱਤਵਪੂਰਨ ਹਨ, ਜਿੱਥੇ ਪਿਛਲੇ ਸਾਲ 121.8 ਅਰਬ ਡਾਲਰ ਦਾ ਵਪਾਰ ਹੋਇਆ। ਐਡਮਸ ਦੀ ਇਸ ਅਹੁਦੇ ਤੇ ਨਿਯੁਕਤੀ ਕੂਟਨੀਤਿਕ ਸਬੰਧਾਂ ਨੂੰ ਕਿਵੇਂ ਪ੍ਰਭਾਵਿਤ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਪਸ਼ਟ ਹੋਵੇਗਾ। ਐਡੀਲੇਡ ਦੇ ਵਿੱਚ ਵਿੰਡਸਰ ਗਾਰਡਨਸ ਦੇ ਵਿੱਚ ਤੇਜ਼ ਰਫ਼ਤਾਰ ਕਾਰ ਨਾਲ ਹੋਏ ਹਾਦਸੇ ਦੇ ਮਾਮਲੇ ਵਿੱਚ ਭੁਪਿੰਦਰ ਸਿੰਘ ਨੂੰ 5 ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਇੱਕ ਔਰਤ ਦੀ ਮੌਤ ਹੋ ਗਈ ਸੀ। ਐਡੀਲੇਡ ਦੇ ਵਿੰਡਸਰ ਗਾਰਡਨਸ ਵਿੱਚ 18 ਮਾਰਚ 2023 ਨੂੰ ਇੱਕ ਦੁਖਦਾਈ ਹਿੰਸਾ ਘਟਨਾ ਵਾਪਰੀ, ਜਦੋਂ ਭੁਪਿੰਦਰ ਸਿੰਘ ਨੇ ਲਗਭਗ 160 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਫੋਰਡ ਮਸਟੈਂਗ ਕਾਰ ਚਲਾਉਂਦਿਆਂ 40 ਸਾਲਾ ਕ੍ਰਿਸਟੀਨ ਸੈਂਡਫੋਰਡ ਨੂੰ ਉਸਦੇ ਘਰ ਦੇ ਨੇੜੇ ਹੀ ਟੱਕਰ ਮਾਰ ਦਿੱਤੀ। ਇਹ ਕਾਰ ਭੁਪਿੰਦਰ ਨੇ ਆਪਣੇ ਦੋਸਤ ਤੋਂ ਉਧਾਰ ਲਈ ਸੀ। ਹਾਦਸੇ ਵਿੱਚ ਕ੍ਰਿਸਟੀਨ ਦੀ ਮੌਤ ਹੋ ਗਈ। ਇਸ ਸਾਲ ਅਪ੍ਰੈਲ ਵਿੱਚ ਭੁਪਿੰਦਰ ਨੇ ਅਦਾਲਤ ਵਿੱਚ ਆਪਣੀ ਗਲਤੀ ਮੰਨ ਲਈ ਸੀ, ਪਰ ਸਜ਼ਾ ਤੋਂ ਬਚਣ ਦੇ ਲਈ ਉਸਨੇ ਅਜੀਬੋ-ਗਰੀਬ ਦਲੀਲਾਂ ਦਿੱਤੀਆਂ। ਉਸਨੇ ਕਿਹਾ ਸੀ ਕਿ ਹਾਦਸੇ ਤੋਂ ਬਾਅਦ ਉਹ ਪੀੜਤ ਦੀ ਮਦਦ ਕਰਨ ਦੇ ਲਈ ਇਸ ਲਈ ਨਹੀਂ ਰੁਕਿਆ ਕਿਉਂਕਿ ਉਸਦੀ ਪੱਗ ਉਤਰ ਗਈ ਸੀ ਅਤੇ ਸਿੱਖ ਧਰਮ ਦੇ ਵਿੱਚ ਪੱਗ ਉਤਰਨਾ ਸਾਰਿਆਂ ਸਾਹਮਣੇ ਨੰਗੇ ਹੋਣ ਦੇ ਬਰਾਬਰ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਮਈ ਮਹੀਨੇ ਵਿੱਚ ਉਸਨੇ ਆਪਣੇ ਵਕੀਲ ਰਾਹੀਂ ਅਦਾਲਤ ਵਿੱਚ ਦੱਸਿਆ ਸੀ ਕਿ ਜੇਕਰ ਉਸ ਨੂੰ ਜੇਲ੍ਹ ਦੀ ਸਜ਼ਾ ਹੁੰਦੀ ਹੈ ਤਾਂ ਉਹ ਆਪਣੇ ਧਰਮ ਦੀ ਸਹੀ ਤਰ੍ਹਾਂ ਪਾਲਣਾ ਨਹੀਂ ਕਰ ਸਕੇਗਾ। ਹਾਲਾਂਕਿ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਸਪਸ਼ਟ ਕੀਤਾ ਹੈ ਕਿ ਜੇਲ੍ਹ ਵਿੱਚ ਧਰਮ ਦੀ ਪਾਲਣਾ ਵਿੱਚ ਮੁਸ਼ਕਲ ਨੂੰ ਰਹਿਮ ਦਾ ਕਾਰਨ ਨਹੀਂ ਮੰਨਿਆ ਜਾ ਸਕਦਾ। ਭੁਪਿੰਦਰ ਸਿੰਘ ਨੂੰ 5 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। Australia ਵਿੱਚ child care center ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਬੱਚਿਆਂ ਨਾਲ ਦੁਰਵਿਵਹਾਰ ਦੇ ਦੋਸ਼ਾਂ ਤੋਂ ਬਾਅਦ ਇੱਕ ਪ੍ਰਮੁੱਖ ਚਾਈਲਡ ਕੇਅਰ ਆਪਰੇਟਰ ਨੇ ਸਾਰੇ ਸੈਂਟਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਵਾਉਣ ਦਾ ਫੈਸਲਾ ਕਰ ਦਿੱਤਾ ਹੈ। ਇਸ ਮੁੱਦੇ ਨੇ ਸਮਾਜ ਦੇ ਵਿੱਚ ਸੁਰੱਖਿਆ ਅਤੇ ਜਵਾਬਦੇਹੀ ਨੂੰ ਲੈ ਕੇ ਵੱਡੀ ਚਰਚਾ ਛੇੜ ਦਿੱਤੀ ਹੈ। Australia ਦੇ ਚਾਈਲਡ ਕੇਅਰ ਸੈਕਟਰ ਵਿੱਚ ਇੱਕ ਨਵਾਂ ਮੋੜ ਆਇਆ, ਜਦੋਂ ਇੱਕ ਵੱਡੇ ਚਾਈਲਡ ਕੇਅਰ ਆਪਰੇਟਰ ਨੂੰ ਬੱਚਿਆਂ ਨਾਲ ਦੁਰਵਿਵਹਾਰ ਦੇ ਗੰਭੀਰ ਦੋਸ਼ਾਂ ਦਾ ਸਾਹਮਣਾ ਕਰਨਾ ਪਿਆ। ਸੂਤਰਾਂ ਦੇ ਮੁਤਾਬਕ ਕੁਝ ਮਾਪਿਆਂ ਨੇ ਸੈਂਟਰ ਦੇ ਸਟਾਫ ਤੇ ਬੱਚਿਆਂ ਨਾਲ ਮਾੜਾ ਸਲੂਕ ਕਰਨ ਦੇ ਦੋਸ਼ ਲਗਾਏ, ਜਿਸ ਵਿੱਚ ਸਰੀਰਕ ਅਤੇ ਮਾਨਸਿਕ ਦੁਰਵਿਵਹਾਰ ਦੀਆਂ ਸ਼ਿਕਾਇਤਾਂ ਸ਼ਾਮਿਲ ਨੇ। ਇਹਨਾਂ ਦੋਸ਼ਾਂ ਨੇ ਨਾ ਸਿਰਫ ਮਾਪਿਆਂ ਵਿੱਚ ਰੋਸ ਪੈਦਾ ਕੀਤਾ, ਸਗੋਂ ਸਰਕਾਰ ਅਤੇ ਰੈਗੂਲੇਟਰੀ ਅਥਾਰਟੀ ਨੂੰ ਵੀ ਇਸ ਮੁੱਦੇ ਤੇ ਗੰਭੀਰਤਾ ਨਾਲ ਸੋਚਣ ਲਈ ਮਜਬੂਰ ਕਰ ਦਿੱਤਾ। ਇਸ ਦੇ ਜਵਾਬ ਦੇ ਵਿੱਚ ਚਾਈਲਡ ਕੇਅਰ ਆਪਰੇਟਰ ਨੇ ਤੁਰੰਤ ਕਾਰਵਾਈ ਦਾ ਐਲਾਨ ਕੀਤਾ। ਆਪਰੇਟਰ ਨੇ ਆਪਣੇ ਸਾਰੇ ਸੈਂਟਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਵਾਉਣ ਦਾ ਫੈਸਲਾ ਕੀਤਾ ਤਾਂ ਜੋ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ ਅਤੇ ਸਟਾਫ ਦੀਆਂ ਗਤੀਵਿਧੀਆਂ ਤੇ ਨਜ਼ਰ ਵੀ ਰੱਖੀ ਜਾ ਸਕੇ। ਇਸ ਤੋਂ ਇਲਾਵਾ ਫਰਮ ਨੇ ਕਿਹਾ ਕਿ G8 education ਮਾਪਿਆਂ ਅਤੇ ਦੇਖਭਾਲ ਕਰਨ ਵਾਲਿਆਂ ਨੂੰ ਇਹ ਵੀ ਚੁਣਨ ਦੇਵੇਗਾ ਕਿ ਉਹਨਾਂ ਦੇ ਬੱਚਿਆਂ ਦੇ ਡਾਇਪਰ ਕੌਣ ਬਦਲ ਸਕਦਾ ਹੈ ਅਤੇ ਉਹਨਾਂ ਨੂੰ ਵਾਸ਼ਰੂਮ ਵਿੱਚ ਕੌਣ ਲੈ ਕੇ ਜਾ ਸਕਦਾ ਹੈ। ਇਸ ਫੈਸਲੇ ਨੂੰ ਮਾਪਿਆਂ ਅਤੇ ਸਮਾਜ ਦੇ ਵੱਡੇ ਹਿੱਸੇ ਨੇ ਸਕਾਰਾਤਮਕ ਕਦਮ ਦੇ ਵਜੋਂ ਦੇਖਿਆ, ਪਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਸੀਸੀਟੀਵੀ ਲਗਵਾਉਣ ਦੇ ਨਾਲ ਸਮੱਸਿਆ ਦਾ ਹੱਲ ਪੂਰੀ ਤਰ੍ਹਾਂ ਠੀਕ ਨਹੀਂ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਸਟਾਫ ਦੀ ਸਿਖਲਾਈ ਅਤੇ ਸੈਂਟਰਾਂ ਦੀ ਸਖਤ ਨਿਗਰਾਨੀ ਵੀ ਬਰਾਬਰ ਜ਼ਰੂਰੀ ਹੈ। ਇਸ ਦੇ ਨਾਲ ਹੀ ਸਥਾਨਕ ਅਥਾਰਟੀਆਂ ਨੇ ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰਕਾਰ ਨੇ ਚਾਈਲਡ ਕੇਅਰ ਸੈਂਟਰਾਂ ਦੇ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰਨ ਦੀ ਗੱਲ ਕਹੀ, ਜਿਸ ਵਿੱਚ ਸੁਰੱਖਿਆ ਮਾਪਦੰਡਾਂ ਨੂੰ ਹੋਰ ਸਖਤ ਕਰਨ ਦੀ ਯੋਜਨਾ ਸ਼ਾਮਿਲ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਘਟਨਾ ਚਾਈਲਡ ਕੇਅਰ ਸੈਕਟਰ ਵਿੱਚ ਸੁਧਾਰਾਂ ਦੀ ਲੋੜ ਨੂੰ ਉਜਾਗਰ ਕਰਦੀ ਹੈ ਤਾਂ ਜੋ ਮਾਪਿਆਂ ਦਾ ਭਰੋਸਾ ਮੁੜ ਤੋਂ ਬਹਾਲ ਹੋ ਸਕੇ।
Australia ਤੇ ਭਾਰਤ ਦੇ ਵਿਚਕਾਰ ਆਰਥਿਕ ਸਹਿਯੋਗ ਅਤੇ ਵਪਾਰ ਸਮਝੌਤਾ ਦੋਵਾਂ ਦੇਸ਼ਾਂ ਦੇ ਲਈ ਇੱਕ ਵੱਡੀ ਸਫਲਤਾ ਸਾਬਤ ਹੋ ਰਿਹਾ ਹੈ। ਇਸ ਸਮਝੌਤੇ ਦੀ ਬਦੌਲਤ Australia ਨੇ ਜ਼ੀਰੋ ਟੈਰਿਫ ਦਾ ਭਰਪੂਰ ਫਾਇਦਾ ਚੁੱਕਦੇ ਹੋਏ ਮੀਟ ਨਿਰਯਾਤ ਦੇ ਖੇਤਰ ਵਿੱਚ ਵੱਡਾ ਮੁਕਾਮ ਹਾਸਲ ਕੀਤਾ ਹੈ। ਖਾਸ ਕਰਕੇ ਲੈਮ ਅਤੇ ਮਟਨ ਦੀ ਸਪਲਾਈ ਵਿੱਚ Australia ਨੇ ਨਿਊਜ਼ੀਲੈਂਡ ਨੂੰ ਪਛਾੜ ਕੇ ਭਾਰਤੀ ਬਾਜ਼ਾਰ ਦੇ ਵਿੱਚ ਆਪਣੀ ਮਜ਼ਬੂਤ ਸਥਿਤੀ ਬਣਾ ਲਈ ਹੈ। ਭਾਰਤ ਅਤੇ Australia ਵਿਚਕਾਰ ਹੋਏ ਆਰਥਿਕ ਸਹਿਯੋਗ ਅਤੇ ਵਪਾਰ ਸਮਝੌਤੇ ਨੂੰ Australia ਦੇ ਮੀਟ ਉਦਯੋਗ ਨੂੰ ਨਵੀਂ ਉਚਾਈ ਤੇ ਪਹੁੰਚਾ ਦਿੱਤਾ ਹੈ। 2024 ਦੇ ਵਿੱਚ Australia ਨੇ ਭਾਰਤ ਨੂੰ 2.3 ਮਿਲੀਅਨ ਡਾਲਰ ਦਾ ਲੈਬ ਅਤੇ ਮਟਨ ਨਿਰਯਾਤ ਕੀਤਾ, ਜੋ ਕਿ ਪਿਛਲੇ ਸਾਲ ਦੇ 1.2 ਮਿਲੀਅਨ ਡਾਲਰ ਦੇ ਮੁਕਾਬਲੇ 85% ਵੱਧ ਹੈ। ਦੂਸਰੇ ਪਾਸੇ ਨਿਊਜ਼ੀਲੈਂਡ ਦੀ ਨਿਰਯਾਤ ਦੇ ਵਿੱਚ ਕਮੀ ਆਈ ਹੈ। 2023 ਦੇ ਵਿੱਚ ਨਿਊਜ਼ੀਲੈਂਡ ਨੇ 3435 ਮਿਲੀਅਨ ਡਾਲਰ ਦਾ ਮਟਨ ਅਤੇ ਲੈਮ ਭਾਰਤ ਨੂੰ ਭੇਜਿਆ ਸੀ, ਪਰ 2024 ਦੇ ਵਿੱਚ ਇਹ ਘਟ ਕੇ 1399 ਮਿਲੀਅਨ ਡਾਲਰ ਰਹਿ ਗਿਆ। ਇਸ ਸਫਲਤਾ ਦਾ ਸਿਹਰਾ ਮੀਟ ਐਂਡ ਲਾਈਵ ਸਟਾਕ Australia ਦੀ ਮਜ਼ਬੂਤ ਮਾਰਕੀਟਿੰਗ ਮੁਹਿੰਮ ਅਤੇ ਭਾਰਤ ਦੇ ਪ੍ਰੀਮੀਅਮ ਪ੍ਰਾਹੁਣਾਚਾਰੀ ਖੇਤਰ ਨਾਲ ਗੂੜ੍ਹੀ ਸਾਂਝ ਨੂੰ ਜਾਂਦਾ ਹੈ। Australia ਦੀ ਭਰੋਸੇਯੋਗ ਸਪਲਾਈ ਚੇਨ ਤੇ ਵਿਭਿੰਨ ਕਿਸਮ ਦੀਆਂ ਮੀਟ ਕਟੌਤੀਆਂ ਨੇ ਭਾਰਤ ਬਾਜ਼ਾਰ ਵਿੱਚ ਆਪਣੀ ਵਿਸ਼ੇਸ਼ ਪਹਿਚਾਣ ਬਣਾਈ। ਖਾਸ ਤੌਰ ਤੇ IPL ਦੇ ਦੌਰਾਨ ਚੱਲੀਆਂ ਮਾਰਕੀਟਿੰਗ ਮੁਹਿੰਮਾਂ ਅਤੇ ਮਸ਼ਹੂਰ ਸ਼ੈਫ ਤਾਰਿਕ ਇਬਰਾਹਿਮ ਦੇ ਵੱਲੋਂ ਦਿੱਤੀ ਗਈ ਰਸੋਈ ਸਿਖਲਾਈ ਨੇ 28 ਮਿਲੀਅਨ ਤੋਂ ਵੱਧ ਖਪਤਕਾਰਾਂ ਤੱਕ ਪਹੁੰਚਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। Australia ਦੇ ਮੀਟ ਉਦਯੋਗ ਦੀ ਇਹ ਉਪਲਬਧੀ ਨਾ ਸਿਰਫ ਵਪਾਰਕ ਸਫਲਤਾ ਦੀ ਮਿਸਾਲ ਹੈ, ਸਗੋਂ ਇਹ ਵੀ ਦਰਸਾਉਂਦੀ ਹੈ ਕਿ ਕਿਵੇਂ ਸਹੀ ਰਣਨੀਤੀ ਅਤੇ ਅੰਤਰਰਾਸ਼ਟਰੀ ਸਹਿਯੋਗ ਨਾਲ ਬਾਜ਼ਾਰ ਵਿੱਚ ਨਵੀਆਂ ਉਚਾਈਆਂ ਹਾਸਲ ਕੀਤੀਆਂ ਜਾ ਸਕਦੀਆਂ ਨੇ। ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਡੋਨਾਲਡ ਟਰੰਪ ਦੀ ਅਕ ਸਮਝੌਤੇ ਦੀ ਸਮੀਖਿਆ, Australia ਲਈ ਵਧੇਰੇ ਖਰਚ ਅਤੇ ਨਵੀਆਂ ਸ਼ਰਤਾਂ ਦੀ ਸੰਭਾਵਨਾ। ਸਿਡਨੀ ਵਿੱਚ ਜਨਮੇ ਨਿਕ ਐਡਮਸ ਤੇ ਮਿਹਰਬਾਨ ਹੋਏ ਟਰੰਪ, ਮਲੇਸ਼ੀਆ ਵਿੱਚ ਅਮਰੀਕੀ ਰਾਜਦੂਤ ਦੇ ਅਹਿਮ ਅਹੁਦੇ ਲਈ ਕੀਤਾ ਨਾਮਜ਼ਦ। ਐਡੀਲੇਡ ਵਿੱਚ ਤੇਜ਼ ਰਫ਼ਤਾਰ ਕਾਰ ਹਾਦਸੇ ਮਾਮਲੇ ਦੇ ਵਿੱਚ ਫਸਿਆ ਪੰਜਾਬੀ ਭੁਪਿੰਦਰ ਸਿੰਘ ਨੂੰ ਹੋਈ 5 ਸਾਲ ਦੀ ਕੈਦ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।